ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ pind Baddon ਜ਼ਿਲ੍ਹਾ Hoshiarpur ਵਿਖੇ, ਜਿੱਥੇ ਕਿ ਚਾਰ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਅਤੇ ਸਮੂਹ ਸਿੰਘਾਂ ਸ਼ਹੀਦਾਂ ਦੀ ਸ਼ਹਾਦਤ ਨੂੰ ਸਮਰਪਿਤ ਦੁੱਧ ਦੇ ਲੰਗਰ ਚੌਵੀ ਤਰੀਕ ਤੋਂ ਲਗਾਏ ਜਾ ਰਹੇ ਨੇ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਹਰਦੀਪ ਸਿੰਘ ਖਾਲਸਾ ਜੀ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਹ ਦੁੱਧ ਦੇ ਲੰਗਰ ਚੌਵੀ ਤਰੀਕ ਤੋਂ ਤੀਹ ਤਰੀਕ ਤੱਕ ਸਮੂਹ ਨਗਰ ਵਾਸੀ, ਗ੍ਰਾਮ ਪੰਚਾਇਤ, ਐਨ ਆਰ I ਵੀਰਾਂ ਤੇ ਇਲਾਕੇ ਦੇ ਸਹਿਯੋਗ ਨਾਲ ਬੜੀ ਸ਼ਰਧਾ ਪੂਰਵਕ ਲਗਾਏ ਜਾ ਰਹੇ ਨੇ। ਉਹਨਾਂ ਦੱਸਿਆ ਕਿ ਅੱਜ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਪ੍ਰਭਾਤ ਫੇਰੀਆਂ ਵੀ ਸ਼ੁਰੂ ਹੋ ਚੁੱਕੀਆਂ ਨੇ ਤੇ ਅੱਜ ਸਮੂਹ ਨਗਰ ਨਿਵਾਸੀਆਂ ਵੱਲੋਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਪ੍ਰਭਾਤ ਫੇਰੀਆਂ ਦੀ ਆਰੰਭਤਾ ਕੀਤੀ। ਇਸ ਮੌਕੇ ਸਮੂਹ ਸੰਗਤਾਂ ਨੂੰ ਦੁੱਧ ਦੇ ਲੰਗਰ ਛਕਾਏ ਗਏ। ਇਸ ਮੌਕੇ ਹਰਦੀਪ ਸਿੰਘ ਖਾਲਸਾ ਜੀ ਨੇ ਦੱਸਿਆ ਕਿ ਸਾਨੂੰ ਹਮੇਸ਼ਾ ਗੁਰਬਾਣੀ ਨਾਲ ਜੁੜ ਕੇ ਰਹਿਣਾ ਚਾਹੀਦਾ ਹੈ ਅਤੇ ਗੁਰੂਆਂ ਦੀਆਂ ਸਮੂਹ ਸਿੰਘਾਂ ਸ਼ਹੀਦਾਂ ਦੀਆਂ ਸ਼ਹਾਦਤਾਂ ਨੂੰ ਯਾਦ ਰੱਖਣਾ ਚਾਹੀਦਾ ਹੈ ਅਤੇ ਲੋੜਵੰਦਾਂ ਦੀ ਮਦਦ ਕਰਨੀ ਚਾਹੀਦੀ ਹੈ। ਇਸ ਮੌਕੇ ਹਰਦੀਪ ਸਿੰਘ ਖਾਲਸਾ, ਹਰਵੀਰ ਸਿੰਘ, ਬਲਜਿੰਦਰ ਸਿੰਘ ਜਿੰਦਾ, ਮਲਕੀਤ ਸਿੰਘ, ਮਨਜੀਤ ਸਿੰਘ, ਬਬਲੂ, ਸਨੀ, ਬਿੱਲਾ, ਕਾਲਾ ਰਹੱਲੀ, ਪਰਮਜੀਤ ਸਿੰਘ, ਵਿਸ਼ਾਲ, ਸਾਹਿਲ, ਮਨਜੀਤ ਸਿੰਘ ਖਾਲਸਾ, ਸਰਪੰਚ ਬਲਵਿੰਦਰ ਸਿੰਘ, ਸੁਖਵਿੰਦਰ ਸਿੰਘ ਅਮਰੀਕਾ, ਹਰਜੀਤ ਸਿੰਘ ਡਬਈ ਤੇ ਹੋਰ ਨਗਰ ਦੀਆਂ ਸੰਗਤਾਂ ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਦੇਖਦੇ ਇਸ ਮੌਕੇ ਦੀਆਂ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News channel, Hoshiarpur.
ਪਹਿਲਾਂ ਆ ਗਿਆ ਗੁਰਾਂ ਦੇ ਕੋਲ, ਲਈਏ, ਫੇਰ ਕੋਈ ਕੰਮ ਕਰੀਏ। ਪਹਿਲਾਂ ਆਗਿਆ ਗੁਰਾਂ ਦੇ ਕੋਲੋਂ ਲਈਏ, ਫੇਰ ਕੋਈ ਕੰਮ ਕਰੀਏ। ਆਗਿਆ ਭਈ ਅਕਾਲ ਕੀ, ਆਗਿਆ ਭਈ ਅਕਾਲ ਕੀ, ਆਗਿਆ ਭਈ ਅਕਾਲ ਕੀ, ਆਗਿਆ ਭਈ ਅਕਾਲ ਕੀ। ਪਹਿਲਾਂ ਆਗਿਆ ਗੁਰਾਂ ਦੇ ਕੋਲੋਂ ਲਈਏ, ਫੇਰ ਕੋਈ ਕੰਮ ਕਰੀਏ। ਪਹਿਲਾਂ ਆਗਿਆ ਗੁਰਾਂ ਦੇ ਕੋਲੋਂ ਲਈਏ, ਫੇਰ ਕੋਈ ਕੰਮ ਕਰੀਏ। ਪਹਿਲਾਂ ਆਗਿਆ ਗੁਰਾਂ ਦੇ ਕੋਲੋਂ ਲਈਏ, ਫੇਰ ਕੋਈ ਕੰਮ ਕਰੀਏ। ਪਹਿਲਾਂ ਆਗਿਆ ਗੁਰੂ ਗ੍ਰੰਥ ਜੀ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ। ਪਹਿਲਾਂ ਆਗਿਆ ਗੁਰਾਂ ਦੇ ਕੋਲੋਂ ਲਈਏ, ਫੇਰ ਕੋਈ ਕੰਮ ਕਰੀਏ। ਪਹਿਲਾਂ ਆਗਿਆ ਗੁਰਾਂ ਦੇ ਕੋਲੋਂ ਲਈਏ, ਫੇਰ ਕੋਈ ਕੰਮ ਕਰੀਏ। ਜੋ ਪ੍ਰਭ ਕੋ ਮਿਲੋ ਹੈ, ਜੋ ਪ੍ਰਭ ਕੋ ਮਿਲੋ ਹੈ, ਜੋ ਪ੍ਰਭ ਕੋ ਮਿਲੋ ਹੈ, ਜੋ ਪ੍ਰਭ ਕੋ ਮਿਲੋ ਹੈ।
ਪਹਿਲਾਂ ਆ ਕੇ ਗੁਰਾਂ ਦੇ ਕੋਲੋਂ ਲਈਏ, ਫੇਰ ਕੋਈ ਕੰਮ ਕਰੀਏ। ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਪਹਿਲਾਂ ਆ ਕੇ ਗੁਰਾਂ ਦੇ ਕੋਲੋਂ ਲਈਏ, ਕੋਈ ਕੰਮ ਕਰੀਏ। ਪਹਿਲਾਂ ਆ ਕੇ ਗੁਰਾਂ ਦੇ ਕੋਲੋਂ ਲਈਏ। ਹਾਲ ਹੋਏ ਸਭ ਮਿਲਣਗੇ, ਹਾਲ ਹੋਏ ਸਭ ਮਿਲਣਗੇ, ਹਾਲ ਹੋਏ ਸਭ ਮਿਲਣਗੇ, ਹਾਲ ਹੋਏ ਸਭ ਮਿਲਣਗੇ। ਪਹਿਲਾਂ ਆ ਕੇ ਗੁਰਾਂ ਦੇ ਕੋਲੋਂ ਲਈਏ, ਫੇਰ ਕੋਈ ਕੰਮ ਕਰੀਏ। ਪਹਿਲਾਂ ਆ ਕੇ ਗੁਰਾਂ ਦੇ ਕੋਲੋਂ ਲਈਏ, ਕੰਮ ਕਰੀਏ। ਖੰਡਾ ਜਾ ਕੇ ਹਾਥ ਮੇਂ, ਖੰਡਾ ਜਾ ਕੇ ਹਾਥ ਮੇਂ, ਖੰਡਾ ਜਾ ਕੇ ਹਾਥ ਮੇਂ, ਖੰਡਾ ਜਾ ਕੇ ਹਾਥ ਮੇਂ।